ਸਿਆਸਤ ਸ਼ੁਰੂ ਹੋ ਚੁੱਕੀ ਆ। ਅਕਾਲੀ ਦਲ ਤੁਹਾਨੂੰ ਨਿਸ਼ਾਨੇ ਤੇ ਲੈ ਰਿਹਾ ਇਸ ਟਾਈਮ ਦੇ ਉੱਤੇ, ਕਾਂਗਰਸ ਦੇ ਪ੍ਰਧਾਨ ਸਾਹਿਬ ਨਿਸ਼ਾਨੇ ਤੇ ਰਹੇ, ਕਹਿੰਦੇ ਕਿ ਕਿਹੜਾ ਯੋਧਾ ਨਸ਼ਿਆਂ ਵਿਰੁੱਧ ਜਿਹੜਾ ਇਹ ਚੱਲ ਰਿਹਾ।
ਜੇ ਸਿਆਸਤ ਦੀ ਗੱਲ ਕਰੀਏ ਤੇ 2012 ਚ ਕਿਹਦੀ ਸਰਕਾਰ ਸੀ, ਤੁਸੀਂ ਮੈਨੂੰ ਦੱਸੋ? 18 ਤੋਂ 20 ਬੰਦੇ ਬਟਾਲੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ। ਜੇ ਸਿਆਸਤ ਦੀ ਗੱਲ ਕਰ ਲਈਏ, ਵੈਸੇ ਸਾਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ, ਸ਼ਰਮ ਵਾਲੀ ਗੱਲ ਹੈ, ਪਰ ਮੈਂ ਸਮਝਦਾ ਕਿ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਸਾਨੂੰ ਸਗੋਂ ਸਾਰਿਆਂ ਨੂੰ ਰਲ ਮਿਲ ਕੇ ਇਹੋ ਜਿਹੀਆਂ ਘਟਨਾਵਾਂ ਤੇ ਜਿਹੜਾ ਕਾਬੂ ਪਾਉਣਾ ਚਾਹੀਦਾ, ਨਾ ਕਿ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨੀ ਚਾਹੀਦੀ ਹੈ ਕਿ ਇਹਨੇ ਆਹ ਕਰਤਾ ਤੇ ਉਹਨੇ ਉਹ ਕਰਤਾ। ਇਹ ਆਪੋ ਆਪਣੀ ਸੋਚ। ਸਰਕਾਰਾਂ ਮੈਂ ਵੀ ਬੜੀਆਂ ਵੇਖੀਆਂ ਤੇ ਤੁਸੀਂ ਵੀ ਬੜੀਆਂ ਵੇਖੀਆਂ, ਪਰ ਜੇ ਇਹੋ ਜਿਹੇ ਸਖਤ ਸਟੈਂਡ ਜਿਹੜੇ ਸੀਐਮ ਸਾਹਿਬ ਹੁਣ ਲੈ ਰਹੇ ਆ, ਪਹਿਲਾਂ ਨਹੀਂ ਇਹੋ ਜਿਹੇ ਲੈਂਦੇ। ਸੌਫਟ ਕਾਰਨਰ ਸੀਗੇ ਉਹ ਬੰਦੇ, ਉਹ ਕਿਤੇ ਨਾ ਕਿਤੇ ਯਾਰੀਆਂ ਪਾਲਦੇ ਸੀ, ਬਟ ਇਹ ਬੰਦੇ ਨੇ ਯਾਰੀ ਨਹੀਂ ਪਾਲਣੀ, ਇਹ ਕਿਤੇ ਨਾ ਕਿਤੇ ਤੁਹਾਨੂੰ ਰਿਜ਼ਲਟ ਕੱਢ ਕੇ ਦੇਣਗੇ।
ਮਜੀਠਾ ਹਲਕੇ ਦੇ ਵਿੱਚ 15 ਮੌਤਾਂ ਹੋ ਚੁੱਕੀਆਂ ਜ਼ਹਿਰੀਲੀ ਸ਼ਰਾਬ ਦੇ ਨਾਲ। ਜੇ ਸਿਆਸਤ ਦੀ ਗੱਲ ਕਰਦੇ ਹਾਂ ਤੇ ਸਿਆਸਤ ਮਘੀ ਪਈ ਹੈ। ਇੱਕ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਦਾ ਕਮੈਂਟ ਕਿ ਇਹ ਸਾਰਾ ਕੁਝ ਕੌਣ ਕਰਾ ਰਿਹਾ, ਉਹਨਾਂ ਸਿੱਧੇ ਸਵਾਲ ਜਿਹੜੇ ਆ ਸਰਕਾਰ ਤੇ ਚੁੱਕੇ ਆ। ਤੇ ਜੇ ਦੂਜੇ ਪਾਸੇ ਗੱਲ ਕਰਦੇ ਆ ਕਾਂਗਰਸ ਦੇ ਰਾਜਾ ਵੜਿੰਗ, ਉਹ ਵੀ ਕਹਿੰਦੇ ਆ ਕਿੱਥੇ ਆ ਯੁੱਧ ਨਸ਼ਿਆਂ ਵਿਰੁੱਧ। ਇਸ ਟਾਈਮ ਤੇ ਸਰਕਾਰ ਨੂੰ ਘੇਰਾਬੰਦੀ ਕੀਤੀ ਹੋਈ ਆ, ਥੋੜੀ ਦੇਰ ਤੱਕ ਸ਼ਾਇਦ ਇੱਥੇ ਸੀਐਮ ਭਗਵੰਤ ਸਿੰਘ ਮਾਨ ਵੀ ਪਹੁੰਚ ਰਹੇ ਆ। ਗੱਲਾਂ ਬਾਤਾਂ ਮੀਡੀਆ ਤੇ ਬਹੁਤ ਹੋਣਗੀਆਂ, ਪਰ ਕੀ ਮੀਡੀਆ ਸਾਹਮਣੇ ਆਉਂਦੇ ਆ ਭਗਵੰਤ ਮਾਨ, ਇਹ ਤੇ ਵੇਖਣਾ ਪਊਗਾ। ਹੁਣ ਪੰਘਾਲੀ ਪਿੰਡ ਦੇ ਵਿੱਚ ਜੋ ਕੁਝ ਹੋਇਆ, ਪੰਜ ਮੌਤਾਂ ਹੋ ਚੁੱਕੀਆਂ। Talbir Singh Gill ਜਿਹੜੇ ਕਿ ਪੰਘਾਲੀ ਪਿੰਡ 'ਚ ਪਹੁੰਚੇ ਹੋਏ ਆ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ।
ਦੇਖੋ, ਬਹੁਤ ਮੰਦਭਾਗੀ ਘਟਨਾ ਵਾ, ਕਿਉਂਕਿ ਸਵੇਰੇ ਜਦੋਂ ਉੱਠਦਿਆਂ ਸਾਰ ਹੀ ਇਹ ਖਬਰ ਮਿਲੀ ਤੇ ਉਦੋਂ ਤੋਂ ਅਸੀਂ ਸਾਡੀ ਸਾਰੀ ਟੀਮ ਜਿਹੜੀ ਹੈ ਨਾ ਪਿੰਡਾਂ ਦੇ ਵਿੱਚ ਆ, ਡੀਆਈ ਸਾਹਿਬ ਵੀ ਇੱਥੇ ਨੇ, ਐਸਐਸਪੀ ਸਾਹਿਬ ਨੇ, ਡੀਸੀ ਮੈਡਮ ਨੇ, ਸਾਰੇ ਨੇ। ਪਰ ਬਹੁਤ ਮੰਦਭਾਗੀ ਘਟਨਾ ਵਾਪਰੀ ਆ, ਕਿਉਂਕਿ ਮੈਂ ਜਿੰਨੇ ਵੀ ਆਪਾਂ ਪਰਿਵਾਰਾਂ ਦੇ ਵਿੱਚ ਗਏ ਆ, ਸਾਰੇ ਦੇ ਸਾਰੇ ਜਿਹੜੇ ਪਰਿਵਾਰ ਆ, ਉਹ ਆਪਣਾ ਜਿਹੜੇ ਬੰਦੇ ਵਿਚਾਰੇ ਸਵੇਰੇ ਕਮਾਉਂਦੇ ਸੀਗੇ ਤੇ ਸ਼ਾਮ ਨੂੰ ਉਹਨਾਂ ਨੇ ਖਾਣਾ ਸੀਗਾ। ਇੱਥੋਂ ਤੱਕ ਕਿ ਕਿਸੇ ਪਰਿਵਾਰ ਦੀਆਂ ਤਿੰਨ ਬੱਚੀਆਂ ਵਾ, ਕਿਸੇ ਦੀਆਂ ਪੰਜ ਬੱਚੀਆਂ ਵਾ, ਮਤਲਬ ਗਰੀਬ ਪਰਿਵਾਰਾਂ ਨਾਲ ਬਹੁਤ ਵੱਡਾ ਧੱਕਾ ਹੈ।
ਸਿਆਸਤ ਸ਼ੁਰੂ ਹੋ ਚੁੱਕੀ ਆ। ਅਕਾਲੀ ਦਲ ਤੁਹਾਨੂੰ ਨਿਸ਼ਾਨੇ ਤੇ ਲੈ ਰਿਹਾ ਇਸ ਟਾਈਮ ਦੇ ਉੱਤੇ, ਕਾਂਗਰਸ ਦੇ ਪ੍ਰਧਾਨ ਸਾਹਿਬ ਨਿਸ਼ਾਨੇ ਤੇ ਰਹੇ, ਕਹਿੰਦੇ ਕਿ ਕਿਹੜਾ ਯੋਧਾ ਨਸ਼ਿਆਂ ਵਿਰੁੱਧ ਜਿਹੜਾ ਇਹ ਚੱਲ ਰਿਹਾ।
ਨਹੀਂ, ਦੇਖੋ, ਯੁੱਧ ਨਸ਼ਾ ਵਿਰੁੱਧ ਤੇ ਚੱਲ ਰਿਹਾ ਵਾ। ਮੈਂ ਸਮਝਦਾ ਕਿ ਅੱਜ ਸਾਨੂੰ ਇਹਨਾਂ ਗਰੀਬ ਪਰਿਵਾਰਾਂ ਨਾਲ ਖਲੋਣਾ ਚਾਹੀਦਾ ਕਿ ਸਿਆਸਤ ਕਰਨ ਦੀ ਬਜਾਏ। ਜੇ ਸਿਆਸਤ ਦੀ ਗੱਲ ਕਰੀਏ ਤੇ 2012 ਚ ਕਿਹਦੀ ਸਰਕਾਰ ਸੀ, ਤੁਸੀਂ ਮੈਨੂੰ ਦੱਸੋ? 18 ਤੋਂ 20 ਬੰਦੇ ਬਟਾਲੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ। ਜੇ ਸਿਆਸਤ ਦੀ ਗੱਲ ਕਰ ਲਈਏ, ਵੈਸੇ ਸਾਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ, ਸ਼ਰਮ ਵਾਲੀ ਗੱਲ ਆ। ਮੈਨੂੰ ਇਹਨਾਂ ਨੇ ਦੱਸਿਆ ਕਿ ਔਜਲਾ ਸਾਹਿਬ ਵੀ ਇੱਥੇ ਬਹੁਤ ਬੋਲ ਕੇ ਗਏ ਨੇ ਸਰਕਾਰ ਦੇ ਖਿਲਾਫ। ਮੈਂ ਉਹਨਾਂ ਨੂੰ ਪੁੱਛਦਾ ਕਿ 2020 ਦੇ ਵਿੱਚ ਕਿਹਦੀ ਸਰਕਾਰ ਸੀ ਜਦੋਂ ਮੁੱਛਲ ਪਿੰਡ ਅਨੇਕਾਂ ਬੰਦੇ ਜ਼ਹਿਰੀਲੀ ਸ਼ਰਾਬ ਦੇ ਨਾਲ ਮਰ ਗਏ? ਸਾਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਸਾਨੂੰ ਸਗੋਂ ਨਾ ਪਰਿਵਾਰਾਂ ਨਾਲ ਖਲੋਣਾ ਚਾਹੀਦਾ। ਜੇ ਅਸੀਂ ਵੇਖੋ ਇਹ ਵਿਚਾਰੇ ਗਰੀਬ ਪਰਿਵਾਰ ਆ, ਅਸੀਂ ਕੁਛ ਨਾ ਕੁਛ ਇਹਨਾਂ ਦੀ ਆਪਦੇ ਵੱਲੋਂ ਹੁਣ ਮਦਦ ਕਰੀਏ ਕਿ ਜੇ ਇਹਨਾਂ ਦੇ ਵਿੱਚ ਪਰਿਵਾਰ ਦੇ ਵਿੱਚ ਕੋਈ ਦੁੱਖਾਂ ਦਾ ਪਹਾੜ ਆਣ ਡਿੱਗਾ ਤਾਂ ਅਸੀਂ ਇਹਨਾਂ ਦੀ ਕੋਈ ਫਾਈਨੈਂਸ਼ੀਅਲੀ ਮਦਦ ਕਰੀਏ, ਕੋਈ ਇਹਨਾਂ ਦੇ ਭੋਗਾਂ ਬਾਰੇ ਸੋਚੀਏ, ਕੋਈ ਇਹਨਾਂ ਦੇ ਸੰਸਕਾਰ ਬਾਰੇ ਸੋਚੀਏ। ਇਹ ਉੱਠ ਕੇ ਆ ਕੇ ਲੋਕ ਸਿਆਸਤ ਕਰਨ ਲੱਗ ਪਏ।
ਮਜੀਠਾ ਸਾਹਿਬ
ਔਜਲਾ ਸਾਹਿਬ ਕਹਿ ਰਹੇ ਨੇ, ਕਹਿੰਦੇ ਨੇ ਇਹਨਾਂ ਦੇ ਆਖੇ ਤਾਂ ਇੱਕ ਹਵਾਲਦਾਰ ਨਹੀਂ ਬਦਲਦਾ, ਤਾਂ ਇਹ ਤਾਂ ਚੰਡੀਗੜ੍ਹ ਤੋਂ ਨੈਕਸਸ ਚੱਲਦਾ ਹੈ, ਉੱਥੋਂ ਚੱਲਦਾ ਸਾਰਾ ਕੁਝ, ਜਿਹੜੀ ਬਲੈਕ ਕੰਮ ਚੱਲ ਰਿਹਾ।
ਬਿਕਰਮਜੀਤ ਮਜੀਠੀਆ ਵੀ ਕਹਿ ਰਹੇ ਆ, ਉਹ ਕਹਿੰਦੇ ਕਿ ਸੀਐਮ ਸਾਹਿਬ ਦਾ ਚਹੇਤਾ ਵਾ ਜਿਹੜਾ ਇਹ ਸ਼ਰਾਬ ਵਿਕਾਉਂਦਾ ਸੀ।
ਦੇਖੋ, 2020 ਦੇ ਵਿੱਚ ਪੱਪੂ ਜੈਂਤੀਪੁਰੀਏ ਤੇ ਇਲਜ਼ਾਮ ਲੱਗਾ, ਕਾਂਗਰਸ ਗਵਰਨਮੈਂਟ ਨੇ ਲਾਇਆ। ਮੈਂ ਇਲਜ਼ਾਮ ਕਹਿਣਾ, ਮੈਂ ਨਹੀਂ ਕਹਿੰਦਾ ਕਿ ਕਨਫਰਮ ਹੈ। ਤੇ ਇਹਦਾ ਮਤਲਬ ਉਹ ਕਿਹਦਾ ਚਹੇਤਾ ਸੀਗਾ? ਦੇਖੋ, ਇੱਦਾਂ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ। ਹੁਣ ਆਪਣੇ ਉਹ ਵੀ ਛੋਟੇ ਵੀਰ ਨੇ ਮੇਰੇ, ਮਤਲਬ ਸਾਡਾ ਤਾਂ ਸਾਰਿਆਂ ਨਾਲ ਪਿਆਰ ਆ ਭਾਈ, ਸਾਨੂੰ ਨਹੀਂ ਪਤਾ ਉਹਨਾਂ ਦੀ ਕੀ ਆਪਸੀ ਲੜਾਈ ਆ। ਬਾਕੀ ਮਜੀਠੀਆ ਸਾਹਿਬ ਨੂੰ ਇਹ ਗੱਲ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਕਿ 2012 ਦੇ ਵਿੱਚ, 2012 ਦੇ ਵਿੱਚ ਸਰਕਾਰ ਕਿਹਦੀ ਸੀ ਜਦੋਂ ਬਟਾਲੇ ਦੇ ਵਿੱਚ ਇਹ ਘਟਨਾਵਾਂ ਹੋਈਆਂ ਹੈ? 20 ਦੇ ਵਿੱਚ ਕਾਂਗਰਸ ਦੀ, ਉਦੋਂ ਅਕਾਲੀ ਦਲ ਦੀ, ਹੁਣ ਠੀਕ ਆਪ ਦੀ। ਪਰ ਮੈਂ ਸਮਝਦਾ ਕਿ ਇਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਸਾਨੂੰ ਸਗੋਂ ਸਾਰਿਆਂ ਨੂੰ ਰਲ ਮਿਲ ਕੇ ਇਹੋ ਜਿਹੀਆਂ ਘਟਨਾਵਾਂ ਤੇ ਜਿਹੜਾ ਕਾਬੂ ਪਾਉਣਾ ਚਾਹੀਦਾ, ਨਾ ਕਿ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨੀ ਚਾਹੀਦੀ ਹੈ ਕਿ ਇਹਨੇ ਆਹ ਕਰਤਾ ਤੇ ਉਹਨੇ ਉਹ ਕਰਤਾ। ਇਹ ਆਪੋ ਆਪਣੀ ਸੋਚ ਹੈ।
ਰਾਜਾ ਵੜਿੰਗ ਜੀ ਕਹਿੰਦੇ ਆ ਕਿ ਇਹ ਕਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਜਿਹਦੇ ਵਿੱਚ ਹੁਣ ਚਿੱਟੇ ਦੀ ਥਾਂ ਕੈਮੀਕਲ ਵਿਕਣਾ ਚਾਲੂ ਹੋ।
ਦੇਖੋ, ਉਹਨਾਂ ਨੂੰ ਪੁੱਛੋ ਕਿ ਫਿਰ ਇਹ ਦੇਣ ਕਿਹਦੀ? 2020 ਦੇ ਵਿੱਚ ਸਰਕਾਰ ਕਿਹਦੀ? ਰਾਜੇ ਹੋਣਾਂ ਦੀ। ਜਦੋਂ ਮੁੱਛਲ ਪਿੰਡ, ਮੇਰੇ ਹਿਸਾਬ ਨਾਲ ਉਦੋਂ ਤੋਂ 40-45 ਦੇ ਲਾਗੇ ਬਹੁਤ ਮੌਤਾਂ ਹੋ ਗਈਆਂ ਸੀਗੀਆਂ। ਤਰਨਤਾਰਨ ਸੀਗੀਆਂ, ਮੁੱਛਲ ਪਿੰਡ ਸੀਗੇ, ਲਾਗੇ ਲਾਗੇ ਹੋਰ ਕਈ ਪਿੰਡਾਂ ਦੇ ਵਿੱਚ ਸੀਗੀ। ਇਹ ਇਹਨਾਂ ਨੂੰ ਆਪਦੇ ਵੇਲੇ ਚੇਤੇ ਭੁੱਲ ਜਾਂਦੇ ਆ ਤੇ ਜਦੋਂ ਸਰਕਾਰ ਵੇਲੇ ਕੋਈ ਉਦੋਂ ਇਹ ਕੋਸਣਾ ਸ਼ੁਰੂ ਕਰ ਦਿੰਦੇ ਆ।
ਉੱਚ ਪੱਧਰੀ ਜਾਂਚ ਹੋਊਗੀ ਇਹਦੀ ਹੁਣ ਸਾਰਾ?
ਹੋਣੀ ਚਾਹੀਦੀ ਹੈ, ਬਿਲਕੁਲ ਹੋਣੀ ਚਾਹੀਦੀ ਹੈ। ਅਸੀਂ ਤੇ ਇਹ ਜਿਹੜੇ ਆ ਕੇਸ, ਅਸੀਂ ਤੇ ਇਹਨਾਂ ਦੇ ਕਤਲ ਦੀ ਮੰਗ ਕਰਦੇ ਹਾਂ ਕਿ ਇਹਨਾਂ ਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ।
ਸੀਐਮ ਸਾਹਿਬ ਦੇ ਨੇੜੇ ਹੋ, ਕੋਈ ਸੁਨੇਹਾ ਆਇਆ ਉਹਨਾਂ ਦਾ ਹੁਣ ਤੁਹਾਡੇ ਤੱਕ?
ਸੀਐਮ ਸਾਹਿਬ ਪਹੁੰਚ ਰਹੇ ਨੇ ਜੀ, 12:30 ਵਜੇ ਬਾਬਾ ਨਾਮਦੇਵ ਜੀ ਦੇ ਗੁਰਦੁਆਰੇ ਮਰੜੀ ਪਹੁੰਚ ਰਹੇ ਨੇ। ਮਰੜੀ ਕਲਾਂ ਸੀਐਮ ਸਾਹਿਬ ਆਪ ਖੁਦ ਆ ਰਹੇ ਨੇ।
ਕੋਈ ਇਹਨਾਂ ਪਰਿਵਾਰਾਂ ਨੂੰ ਉੱਥੋਂ ਐਲਾਨ ਕੀਤਾ ਜਾਊਗਾ?
ਬਿਲਕੁਲ, ਸੀਐਮ ਸਾਹਿਬ ਵੇਖਣਗੇ, ਹੁਣ ਆ ਕੇ ਕਰਨਗੇ ਕੁਛ ਨਾ ਕੁਛ।
ਕੀ ਲੱਗਦਾ ਕਿ ਇਹਨਾਂ ਪਰਿਵਾਰਾਂ ਦੀ ਜਦੋਂ ਪਹਿਲਾਂ ਵੀ ਤਰਨਤਾਰਨ ਦੀ ਜਾਂ ਮੁੱਛਲ ਪਿੰਡ ਦੀ ਗੱਲ ਹੋਈ ਸੀ ਤਾਂ ਮੰਗ ਕੀਤੀ ਜਾਵੇ ਕਿ ਇਹਨਾਂ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ ਨਿੱਜੀ ਤੌਰ ਤੇ, ਨੌਕਰੀ ਤੌਰ ਤੇ। ਗਿੱਲ ਸਾਹਿਬ, ਤੁਸੀਂ ਇਸ ਹਲਕੇ ਨੂੰ ਕਾਫੀ ਜ਼ਿਆਦਾ ਸਮਾਂ ਦਿੱਤਾ ਹੈ, ਕੋਈ ਆਵਾਜ਼ ਚੁੱਕੋਗੇ ਮੁੱਖ ਮੰਤਰੀ ਸਾਹਿਬ ਤੱਕ?
ਬਿਲਕੁਲ ਬਿਲਕੁਲ, ਇਹ ਸਾਡਾ ਹੱਕ ਬਣਦਾ ਜੀ, ਇਹ ਤਾਂ ਅਸੀਂ ਕਵਾਂਗੇ, ਇਹ ਤਾਂ ਬਿਲਕੁਲ ਕਵਾਂਗੇ ਜੀ ਕਿ ਇਹ ਗਰੀਬ ਪਰਿਵਾਰ ਹੈ। ਮੈਂ ਤਾਂ ਆਪ ਆਨਾ ਕਿ ਚਲੋ ਸਰਕਾਰਾਂ ਨੇ ਕਰਨਾ ਕਰਨਾ, ਸਾਨੂੰ ਕੋਈ ਨਾ ਕੋਈ ਸੋਚਣਾ ਚਾਹੀਦਾ ਇਹਨਾਂ ਗਰੀਬਾਂ ਦੀ ਕੋਈ ਨਾ ਕੋਈ ਮਦਦ ਜਿੰਨੇ ਕੁ ਜੋਗੇ ਅਸੀਂ ਹੈਗੇ ਕਰਾਂਗੇ।
ਮੌਜੂਦਾ ਸਰਪੰਚ ਸਾਹਿਬ ਦੱਸ ਰਹੇ ਨੇ, ਕਹਿੰਦੇ ਜਿਹੜੇ ਬੰਦਿਆਂ ਦੇ ਉੱਤੇ ਜਿਹੜੇ ਅਲਕੋਹਲ ਵੇਚ ਰਹੇ ਸੀ, ਨਜਾਇਜ਼ ਸ਼ਰਾਬ ਵੇਚ ਰਹੇ ਸੀ, ਉਹ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨਾਲ ਸੰਬੰਧਿਤ ਨੇ। ਸਰਪੰਚ ਸਾਹਿਬ ਲਾਗੇ ਖੜੇ ਨੇ।
ਬਿਲਕੁਲ ਹੋ ਸਕਦੇ ਆ ਜੀ, ਬਿਲਕੁਲ। ਬੰਦੇ ਜਿਹੜੇ ਇਹੋ ਜਿਹੇ ਹੁੰਦੇ ਉਹ ਪਾਰਟੀਆਂ ਨਾਲ ਸੰਬੰਧ ਰੱਖਦੇ ਹੀ ਆ, ਉਹ ਕਿਸੇ ਨਾ ਕਿਸੇ ਨਾਲ।
ਹੋਊਗੀ ਉਹਨਾਂ ਤੇ ਹੁਣ ਕਾਰਵਾਈ?
ਕਾਰਵਾਈ ਹੋਊਗੀ ਭਾਜੀ। ਤੁਹਾਨੂੰ ਕੀ ਲੱਗਦਾ ਕਿ ਤੇ ਇੰਨੀ ਵੱਡੀ ਗੱਲ ਹੋ ਗਈ ਤੇ ਕਾਰਵਾਈ ਨਾ ਹੋਊਗੀ? ਇਹ ਕਿੱਦਾਂ ਆਪਾਂ ਸੋਚ ਸਕਦੇ ਹਾਂ? ਸਖਤ ਕਾਰਵਾਈ।
12 ਦੀਆਂ ਤੇ ਤੁਸੀਂ ਉਦਾਹਰਨਾਂ ਵੀ ਦੇ ਰਹੇ ਹੋ ਨਾ, ਕਿਉਂਕਿ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੇ ਪਿਛਲੀਆਂ ਉਦਾਹਰਨਾਂ ਬਣ ਜਾਣੇ ਜਾਂ।
ਬਿਲਕੁਲ ਜੀ ਬਿਲਕੁਲ। ਸੀਐਮ ਸਾਹਿਬ ਵੇਖੋ, ਇੱਕ ਗੱਲ ਯਾਰ ਵੇਖੋ ਬੜੀ ਕਲੀਅਰ ਆ, ਸਰਕਾਰਾਂ ਮੈਂ ਵੀ ਬੜੀਆਂ ਵੇਖੀਆਂ ਤੇ ਤੁਸੀਂ ਵੀ ਬੜੀਆਂ ਵੇਖੀਆਂ, ਪਰ ਜੇ ਇਹੋ ਜਿਹੇ ਸਖਤ ਸਟੈਂਡ ਜਿਹੜੇ ਸੀਐਮ ਸਾਹਿਬ ਹੁਣ ਲੈ ਰਹੇ ਆ, ਪਹਿਲਾਂ ਨਹੀਂ ਇਹੋ ਜਿਹੇ ਲੈਂਦੇ। ਸੌਫਟ ਕਾਰਨਰ ਸੀਗੇ ਉਹ ਬੰਦੇ, ਉਹ ਕਿਤੇ ਨਾ ਕਿਤੇ ਯਾਰੀਆਂ ਪਾਲਦੇ ਸੀਗੇ, ਬਟ ਇਹ ਬੰਦੇ ਨੇ ਯਾਰੀ ਨਹੀਂ ਪਾਲਣੀ, ਇਹ ਕਿਤੇ ਨਾ ਕਿਤੇ ਤੁਹਾਨੂੰ ਰਿਜ਼ਲਟ ਕੱਢ ਕੇ ਦੇਣਗੇ ਇਸ ਟਾਈਮ।
ਗਿੱਲ ਸਾਹਿਬ, ਕੁਝ ਲੋਕਾਂ ਦਾ ਕਹਿਣਾ ਕਿ ਪੱਪੂ ਜੈਂਤੀਪੁਰੀਏ ਜਦੋਂ ਉਹਨਾਂ ਦੇ ਕੋਲ ਠੇਕੇ ਸੀ ਤਾਂ ਰੋਜ਼ ਪਿੰਡ ਦੇ ਵਿੱਚ ਇਲਾਕੇ 'ਚ ਰੇਡਾਂ ਹੁੰਦੀਆਂ ਸੀ। ਜਦੋਂ ਦੀ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਮੈਨੂੰ ਲੱਗਦਾ ਐਕਸਾਈਜ਼ ਵਾਲੇ ਵੀ ਇਸ ਜਗ੍ਹਾ ਤੇ ਘੱਟ ਪਹੁੰਚਦੇ ਨੇ। ਚੌਂਕੀ ਵੀ ਮੇਰੇ ਖਿਆਲ 1.5-2 ਕਿਲੋਮੀਟਰ ਦੀ ਦੂਰੀ ਤੇ ਆ। ਲੱਗਦਾ ਮਹਿਸੂਸ ਕਰਦੇ ਹੋ ਕਿ ਇਹੋ ਜਿਹੇ ਵਪਾਰੀ ਜਦੋਂ ਪਿੱਛੇ ਹਟ ਜਾਣ ਤਾਂ ਫਿਰ ਵਾਕਿਆ ਹੀ ਜਿਹੜਾ ਇਹੋ ਜਿਹਾ ਨੈਕਸਸ ਆ ਉਹ ਵੱਧ ਜਾਂਦਾ ਪੰਜਾਬ 'ਚ?
ਬਿਲਕੁਲ ਬਿਲਕੁਲ ਵਧਿਆ ਜੀ, ਨੈਕਸਸ ਵਧਿਆ ਤੇ ਕਰਕੇ ਤੇ ਆਹ ਭਾਣਾ ਵਾਪਰਿਆ ਸਾਰਾ। ਇਹ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਹੈਗੀ ਆ ਤੇ ਆਹ ਕੁਝ ਵਾਪਰਿਆ ਨਾ।
ਸਰਪੰਚ ਸਾਹਿਬ ਨੇ ਮੇਰੇ ਵੀ ਇਹ ਗੱਲ ਲਿਆਂਦੀ ਹੈ ਧਿਆਨ 'ਚ ਕਿ ਬਕ ਅਸੀਂ ਜੋ ਆ ਰਹੇ ਆ, ਸੀਐਮ ਸਾਹਿਬ ਆ ਰਹੇ, ਅਸੀਂ ਬੈਠ ਕੇ ਉਹਨਾਂ ਨਾਲ ਗੱਲ ਕਰਾਂਗੇ ਸਰ।
ਸੋ ਧੰਨਵਾਦ ਇਸ
ਆਮ ਆਦਮੀ ਪਾਰਟੀ ਤੋਂ Talbir Singh Gill ਨਾਲ ਸੀ, ਉਹਨਾਂ 12 ਦੀ ਉਦਾਹਰਨ ਦਿੱਤੀ ਆ। ਉਹ ਕਹਿੰਦੇ ਕਿ 12 ਦੇ ਵਿੱਚ ਸਰਕਾਰ ਕਿਹਦੀ ਸੀ? ਜੇ ਆਪਾਂ ਅੱਜ ਗੱਲ ਕਰਦੇ ਆ ਕਿ ਕਿਤੇ ਸਿਆਸਤ ਨਹੀਂ ਹੋ ਰਹੀ, ਤੇ ਫਿਰ ਤਰਨ ਤਾਰਨ ਜਾਂ ਮੁੱਛਲ 'ਚ ਹਾਦਸਾ ਜਦੋਂ ਵਾਪਰਿਆ ਸੀ, ਸਰਕਾਰ ਕਿਹਦੀ ਸੀ? ਸ਼ਾਇਦ ਅੱਜ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਉਹ ਤੇ ਕਹਿੰਦੇ ਤੰਜ ਕੱਸੇ ਜਾ ਰਹੇ ਆ। ਵੇਖਦੇ ਆ ਕੀ ਕਾਰਵਾਈ ਹੋਊਗੀ ਜਾਂ 12 ਜਾਂ ਉਹ ਤੋਂ ਬਾਅਦ ਮੁੱਛਲ ਪਿੰਡ ਦੀ ਘਟਨਾ ਜਾਂ ਤਰਨ ਤਾਰਨ ਦੀ ਘਟਨਾ, ਕੀ ਉਸੇ ਤਰ੍ਹਾਂ ਇਹ ਵੀ 2-4 ਦਿਨ ਤੋਂ ਬਾਅਦ ਚੱਲਦਾ ਫਿਰਦਾ ਹੋ ਜਾਊਗੀ? ਕੀ ਨੈਕਸਸ ਫੜਿਆ ਜਾਊਗਾ? ਕੀ ਜਿੱਥੋਂ ਕੈਮੀਕਲ ਆਇਆ ਉਹਨਾਂ ਦਾ ਪਤਾ ਲੱਗੂਗਾ? ਜਿਵੇਂ ਕਿਹਾ ਜਾਂਦਾ ਕਿ ਪਿਛਲੇ ਜਿਹੜੇ ਸਟਰੋਂਗ ਬੰਦੇ ਹੁੰਦੇ ਆ, ਭਾਵੇਂ ਚਿੱਟਾ ਵੇਚਦੇ ਹੋਣ, ਗ੍ਰਾਮਾਂ ਵਾਲੇ ਫੜੇ ਜਾਂਦੇ ਆ, ਕਿਲੋਆਂ ਵਾਲੇ ਫੜੇ ਨਹੀਂ ਜਾਂਦੇ, ਕਿ ਉਹਨਾਂ ਤੱਕ ਸਰਕਾਰ ਪਹੁੰਚ ਕਰੂਗੀ? ਥੋੜੀ ਦੇਰ ਤੱਕ ਸੀਐਮ ਸਾਹਿਬ ਪਹੁੰਚ ਰਹੇ ਆ ਮਰੜੀ ਪਿੰਡ ਦੇ ਵਿੱਚ, ਇਲਾਕੇ ਵਾਸਤੇ, ਇਹਨਾਂ ਪਿੰਡਾਂ ਵਾਸਤੇ ਕੀ ਐਲਾਨ ਕਰਦੇ ਆ, ਇਹ ਵੀ ਥੋੜਾ ਵੇਖਣਾ ਪਊਗਾ। ਪਰ ਕਾਰਨ ਕੀ ਬਣਿਆ ਇਹਨਾਂ ਮੌਤਾਂ ਦਾ? ਇਹ ਕੈਮੀਕਲ ਆਇਆ ਕਿੱਥੋਂ? ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਤੇ ਇੱਕ ਪਾਸੇ 15 ਮੌਤਾਂ, ਉਹ ਵੀ ਮਜੀਠੇ ਹਲਕੇ ਦੇ ਵਿੱਚ ਪੰਘਾਲੀ ਪਿੰਡ ਦੇ ਨਾਲ ਦੇ ਪਿੰਡਾਂ ਦੇ ਵਿੱਚ। ਇਸ ਟਾਈਮ ਪੰਘਾਲੀ ਪਿੰਡ ਦੇ ਵਿੱਚ ਆ, ਜਿੱਥੇ ਕਿ 5 ਮੌਤਾਂ ਹੋ ਚੁੱਕੀਆਂ।